ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪੰਜਾਬ ਦੀ ਨਦੀਆਂ, ਦਰਿਆ, ਵੱਖ-ਵੱਖ ਸੂਏ ਇਸ ਸਮੇਂ ਖਤਰੇ ਦੇ ਨਿਸ਼ਾਨ ਦੇ ਉੱਪਰ ਵਗ ਰਹੇ ਹਨ, ਉੱਥੇ ਹੀ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ, ਜਿਸ ਦਾ ਜਾਇਜ਼ਾ ਲੈਣ ਦੇ ਲਈ ਖੁਦ ਅੱਜ ਰਾਜਪੁਰਾ ਦੇ ਵਿਧਾਇਕ ਮੈਡਮ Neena Mittal ਉੱਥੇ ਪਹੁੰਚੇ ਅਤੇ ਅਧਿਕਾਰੀਆਂ ਨੂੰ ਫੋਨ ਕਰ ਤੁਰੰਤ ਕੰਮ ਕਰਨ ਦੀ ਹਦਾਇਤਾਂ ਦਿੱਤੀਆਂ। ਇਸ ਮੌਕੇ ਹੋਰ ਕੀ ਕਿਹਾ, ਉਹ ਦੇਖਦੇ ਹਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ, ਕਿਆ ਹਾਲ ਹੈ ਜੀ? ਮੈਮ, ਮੈਂ ਨਾ ਸਾਡੇ ਇੱਧਰ ਪਿੰਡ ਪੈਂਦਾ ਮਨੌਲੀ ਸੂਰਤ, ਜਿਹੜਾ ਮੋਹਾਲੀ 'ਚ ਪੈਂਦਾ, ਅਤੇ ਇੱਥੇ ਘੱਗਰ ਦੀ ਮਾਰ ਪੈਂਦੀ ਹੁੰਦੀ ਹੈ। ਅਤੇ ਅੱਜ ਮੈਂ ਇੱਥੇ ਆਈ ਸੀ, ਘੱਗਰ 'ਚ ਪਾਣੀ ਕਾਫੀ ਆ ਚੁੱਕਿਆ ਹੈ, ਪਿੰਡ ਵਾਲੇ ਵੀ ਸਾਰੇ ਖੜ੍ਹੇ ਹੈ। ਅਤੇ ਆਪਾਂ ਨਾ ਇੱਧਰਲੇ ਜਿਹੜਾ ਪ੍ਰਸ਼ਾਸਨ ਦੇ ਬੰਦੇ ਹੈਗੇ ਨੇ, ਉਹਨਾਂ ਨੂੰ ਪਹਿਲਾਂ ਹੀ ਅਲਰਟ ਕਰ ਦਈਏ, ਕਿਉਂਕਿ ਅੱਜ ਸ਼ਾਮ ਨੂੰ ਵੀ ਇੱਧਰ ਪਾਣੀ ਛੱਡਿਆ ਜਾਊਗਾ ਘੱਗਰ 'ਚ ਕਹਿੰਦੇ। ਓਕੇ, ਬਸ ਮੈਨੂੰ ਇਹੀ ਹੈ ਵੀ ਓਕੇ, ਬਸ ਠੀਕ ਹੈ, ਫਿਰ ਵੀ ਆਪਾਂ ਅਲਰਟ ਰੱਖੀਏ। ਮੈਂ ਪਿੰਡ ਵਾਲਿਆਂ ਦਾ ਕਹਿ ਤਾ ਵੀ ਤੁਸੀਂ ਅਲਰਟ ਰਹੋ ਅਤੇ ਹਾਂ, ਉਹ ਟੀਮ ਨੂੰ, ਹਾਂ, ਆਪਣੀ ਨੂੰ ਕਹਿ ਦਿਓ ਵੀ ਧਿਆਨ ਰੱਖਣਾ ਇੱਧਰ। ਠੀਕ ਹੈ ਜੀ, thank you ਜੀ, thank you. ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਪਿੰਡ ਮਨੌਲੀ ਸੂਰਤ ਘੱਗਰ ਦੇ ਨੇੜੇ ਆਏ ਹਾਂ, ਕਿਉਂਕਿ ਜਿਵੇਂ ਕਿ ਪਤਾ ਚੱਲ ਰਿਹਾ ਕਿ ਪਿੱਛੋਂ ਘੱਗਰ ਦਾ ਲੈਵਲ ਵੱਧ ਰਿਹਾ ਹੈ, ਤਾਂ ਸਾਡੇ ਨਾਲ ਸਰਪੰਚ ਸਾਹਿਬ ਨੇ, ਪਿੰਡ ਵਾਸੀ ਨੇ ਸਾਰੇ, ਸਾਡੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਨੇ, SHO ਸਾਹਿਬ ਨੇ, ਸਾਰੇ ਮਤਲਬ ਸਾਡੇ ਨਾਲ ਮੋਹਤਬਰ ਸਾਥੀ ਇੱਥੇ ਨੇ, ਪਿੰਡ ਵਾਸੀ ਨੇ। ਅਸੀਂ ਅੱਜ ਇਹ ਦੇਖਣ ਆਏ ਹਾਂ ਵੀ ਕਿੰਨਾ ਕੁ ਲੈਵਲ ਉੱਪਰ ਆ ਗਿਆ ਔਰ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਅਲਰਟ ਰਹੋ, ਜੇ ਰੱਬ ਨਾ ਕਰੇ ਕੋਈ ਅਣਹੋਣੀ ਹੁੰਦੀ ਹੈ ਤਾਂ ਆਪਾਂ ਉਹਨੂੰ ਸੰਭਾਲ ਸਕੀਏ। ਤਾਂ ਹੁਣੀ ਮੈਂ ਡਿਪਟੀ ਕਮਿਸ਼ਨਰ ਜੀ ਨਾਲ ਵੀ ਗੱਲ ਕੀਤੀ ਹੈ, DC ਸਾਹਿਬ ਨਾਲ, ਉਹਨਾਂ ਨੇ ਵੀ ਕਿਹਾ ਕਿ ਪ੍ਰਸ਼ਾਸਨ ਪੂਰਾ ਅਲਰਟ ਹੈ ਤੇ ਐਦਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਦਾ ਜੇ ਕੋਈ ਕੁਦਰਤੀ ਮਾਰ ਪੈਂਦੀ ਹੈ ਤਾਂ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਅਸੀਂ ਸਾਰੇ ਇੱਥੇ ਬਚਾਉਣ ਲਈ ਤਿਆਰ ਬੈਠੇ ਹਾਂ। ਤਾਂ ਪਰਮਾਤਮਾ ਅੱਗੇ, ਮਹਾਰਾਜ ਅੱਗੇ ਇਹੀ ਅਰਦਾਸ ਹੈ ਕਿ ਮਹਾਰਾਜ ਇੱਧਰ ਮਿਹਰ ਰੱਖਿਓ ਤੇ ਸਾਡੇ ਸਾਰੇ ਇੱਧਰਲੇ ਪਿੰਡਾਂ ਵਿੱਚ ਜਿਹੜੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤੇ ਜਿਵੇਂ ਕਹਿੰਦੇ ਆ ਵੀ ਸਾਰੇ ਜਲ ਦੇਵਤਾ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਵੀ ਰਾਜਪੁਰਾ ਹਲਕੇ ਦੇ ਇੱਧਰ ਘੱਗਰ ਵੱਲ ਜਿਹੜੇ ਵੀ ਪਿੰਡ ਪੈਂਦੇ ਹੈ, ਆਪਦਾ ਠੰਡੀ ਨਿਗਾਹ ਰੱਖਿਓ, ਸ਼ਾਂਤ ਰਵੇ ਘੱਗਰ ਨਦੀ, ਕਦੇ ਵੀ ਉਫਾਨ ਤੇ ਨਾ ਆਵੇ, ਠੰਡ ਰਵੇ, ਠੰਡੇ ਰੱਖਿਓ, ਤਾਂ ਕਿ ਖਵਾਜਾ ਜੀ ਨੂੰ ਵੀ ਮੱਥਾ ਟੇਕਦੇ ਆ ਕਿ ਹੇ ਖਵਾਜਾ ਪੀਰ, ਇੱਧਰੋਂ ਸਾਨੂੰ ਪਾਣੀ ਤੋਂ ਬਚਤ ਰੱਖਿਓ, ਤਾਂ ਕਿ ਜਿਹੜੇ ਆਮ ਲੋਕ ਨੇ, ਜਿਹੜੇ ਇੱਥੇ ਵੱਸਦੇ ਨੇ ਸਾਰੇ ਲੋਕ, ਉਹ ਕਿਸੇ ਮਾਰ ਥੱਲੇ ਨਾ ਆ ਜਾਣ।